ਸੰਤਰਾਮੁਦਾਸੀ ਉਹਨਾਂ ਦਾ ਜਿਹੜਾ ਇੱਕ ਨਾ ਵੱਡਾ ਗਾਣਾ ਮੈਂ ਵੀ ਰਿਪੋਰਟ ਕਰਾਇਆ ਸੀ ਉਸ ਟਾਈਮ ਤੇ ਮਾਂ ਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਮਾਂ ਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਕਿਤਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਤੇ ਤੰਗ ਨਾ ਸਮਝਣ ਦੰਗੀਆਂ ਨੂੰ ਜਿੱਤ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਰ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਘਰੇੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਤ ਲੋਕ ਬੜੇ ਮਜਬੂਰ ਜਹੇ ਜਿੱਲ ਤੇ ਦਿਲ ਤੋਂ ਦੂਰ ਜਾਏ ਤੇ ਭੁੱਖਾਂ ਵਿੱਚ ਮਸ਼ਹੂਰ ਜਾਏ ਭੁੱਖਾਂ ਵਿੱਚ ਮਸ਼ਹੂਰ ਜਾਏ ਜਿੱਤੇ ਮਰ ਕੇ ਚੰਬੜ ਜਾਵਦੇ ਨੇ ਪੂਤ ਝਠੇਰੇ ਤੂੰ ਮੰਗਦਾ ਨਹੀਂ ਵੇ ਸੂਰ ਜਾ ਕਮੀਆਂ ਦੇ ਵੇੜੇ ਜਿੱਤੇ ਹਾਰ ਮੰਨ ਲਈ ਚਾਵਾਂ ਨੇ ਇਹ ਮਾਮਾ ਨੇ ਜਿਤ ਨਾਨ ਨਾਨ ਨਜਮੀਨਾ ਗੂੰਜ ਕੇਰ ਲਈ ਕਾਵਾਂ ਨੇ ਬਾਪੂ ਦੇ ਕਰਜ ਦਾ सूद ਨੇ ਪੁੱਤ ਜੰਮਦੇ ਜਿਹੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇਲੇ ਆਸ ਆਖਰੀ ਗੱਲ